ਨਾਮ ਆ ਤੁਹਾਡਾ?
ਮੇਰਾ ਨਾਮ ਜੀ ਅਸਲਮ ਖਾਨ।
ਅਹ ਕੀ ਗੱਲ ਹੋਈ ਆ ਇੱਥੇ ਆਏ ਸੀਗੇ ਤੁਸੀਂ?
ਇਹ ਜੀ ਮੇਰੇ ਕੋਲ ਬੱਕਰੀਆਂ ਭੇਡਾਂ ਹੈਗੀਆਂ ਜੀ, ਮੈਂ ਰੋਜ਼ ਇੱਥੇ ਚਾਰਨ ਆਉਣਾ ਤੇ ਅੱਜ ਮੈਂ ਇੱਧਰ ਚਾਰਨ ਆਇਆ ਤੇ ਬੱਕਰੀਆਂ ਭੇਡਾਂ ਨੇ ਪਾਣੀ ਪੀਤਾ।
ਹੂੰ।
ਪਾਣੀ ਪੀਤਾ ਜਦੋਂ ਜੀ ਉਹਨਾਂ ਦੇ ਮੂੰਹ 'ਚ ਝੱਗ ਆਉਣ ਲੱਗ ਗਈ ਤੇ ਉਹ ਫੁੱਲ ਗਈਆਂ ਤੇ ਨਾਲ ਦੇ ਨਾਲ ਡਿੱਗਣ ਲੱਗ ਗਈਆਂ ਪੰਜ ਸੱਤ ਮਿੰਟਾਂ ਬਾਅਦ ਹੀ।
ਕਿੱਥੋਂ ਪਾਣੀ ਪੀਤਾ ਸੀਗਾ?
ਆ ਇੱਥੇ ਖੜਾ ਜੀ ਪਾਣੀ, ਨਾਲ ਗਲੀ 'ਚ ਆ ਵੇਖੋ ਇੱਧਰ।
ਥੱਲੇ? ਥੱਲੇ ਖੜਾ ਜਿਹੜਾ?
ਹਾਂਜੀ, ਥੱਲੇ ਗਲੀ 'ਚ ਖੜਾ ਜੀ ਪਾਣੀ ਤੇ ਨਾਲ ਗੋਦਾਮ ਹੈ ਆਪਣੇ ਖਾਦ ਸਪਰੇਅ ਵਾਲੇ ਜੀ।
ਹੂੰ। ਹੂੰ। ਕਿੰਨੀਆਂ ਕੁ ਭੇਡਾਂ ਆ ਬੱਕਰੀਆਂ ਲੈ ਕੇ ਆਏ ਸੀ ਔਰ ਕਿੰਨੀਆਂ ਮਰੀਆਂ ਹੈਗੀਆਂ ਹੁਣ?
ਇਹ ਮਰ ਗਏ ਜੀ, ਅਠਾਰਾਂ ਉੱਨੀ ਨਗ ਮਰ ਗਏ ਜੀ।
ਰੋਜ਼ ਐਸੇ ਰਸਤੇ ਤੋਂ ਤੁਸੀਂ ਚਲਾਉਣ?
ਹਾਂਜੀ, ਇੱਧਰ ਹੀ ਆਉਂਦੇ ਆ ਰੋਜ਼ ਚਰਾਉਣ।
ਆਉਣੇ ਕਿੱਥੋਂ ਆ ਤੁਸੀਂ?
ਆਪਣੇ ਇੱਥੇ ਸ਼੍ਰੀ ਮੁਕਤਸਰ ਸਾਹਿਬ ਹੀ।
ਪਹਿਲਾਂ ਕੋਈ ਦਿੱਕਤ ਪਰੇਸ਼ਾਨੀ ਆਈ ਹੈ?
ਪਹਿਲਾਂ ਕਦੇ ਨਹੀਂ ਆਏ ਜੀ।
ਇਹ ਅਠਾਰਾਂ ਉੱਨੀ ਜਿਹੜੀਆਂ ਮਰੀਆਂ ਹੈਗੀਆਂ ਭੇਡਾਂ ਤੇ ਅ, ਬੱਕਰੀਆਂ ਹੈਗੀਆਂ ਕਿ ਇਕੱਲੀਆਂ ਬੱਕਰੀਆਂ?
ਨਹੀਂ ਜੀ, ਛੇ ਬੱਕਰੀਆਂ ਜੀ ਤੇ ਗਿਆਰਾਂ ਭੇਡਾਂ, ਗਿਆਰਾਂ ਬਾਰਾਂ ਭੇਡਾਂ।
ਸੂਣ ਵਾਲੀਆਂ?
ਕਿੰਨਾ
ਹਾਂਜੀ, ਸੂਣ ਵਾਲੀਆਂ ਤਿਆਰ ਜਮਾਂ।
ਕਿੰਨਾ ਕੁ ਨੁਕਸਾਨ ਹੈਗਾ?
ਇਹ ਜੀ ਘੱਟੋ ਘੱਟ ਵੀ ਊਂ ਵੇਖਿਆ ਜਾਵੇ ਤਾਂ ਤਿੰਨ ਚਾਰ ਲੱਖ ਦਾ ਨੁਕਸਾਨ ਹੋ ਗਿਆ।
ਇਹ ਮਰੀਆਂ ਹੈਗੀਆਂ, ਪਾਣੀ ਕਾਹਦਾ ਲੱਗਦਾ, ਕਿਉਂ ਮਰੀਆਂ, ਵੀ ਕੀ ਹੈਗਾ ਸੀ ਪਾਣੀ ਦੇ ਵਿੱਚ?
ਇਹਦੇ 'ਚ ਕੋਈ ਜ਼ਹਿਰੀਲੀ ਚੀਜ਼ ਹੈ ਜੀ, ਪਾਣੀ ਦੀ ਜਾਂਚ ਕੀਤੀ ਜਾਵੇ ਤੇ ਪਾਣੀ ਦੀ ਸਾਨੂੰ ਕੋਈ ਇਨਸਾਫ ਮਿਲਿਆ ਜਾਵੇ ਜੀ।
ਹੂੰ। ਕਦੋਂ ਕੁ ਆਏ ਸੀਗੇ, ਟਾਈਮ ਕਿੰਨਾ ਕੁ ਸੀਗਾ ਤੁਹਾਡੇ ਕੋਲ?
ਟਾਈਮ ਸਾਢੇ ਕੁ ਤਿੰਨ ਦਾ ਸੀਗਾ ਜੀ।
ਹੂੰ।
ਹਾਂਜੀ।
ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਇਹ ਅ, ਮੌਤ ਹੋ ਗਈ ਇਹਨਾਂ ਦੀ ਵੀ ਕੁਛ?
ਮੈਂ ਅਸੀਂ ਖੜੇ ਸੀ ਇੱਧਰ ਜੀ ਤੇ ਵੇਖਿਆ ਤਾਂ ਐ ਕੰਬਣ ਲੱਗ ਗਈਆਂ, ਕੰਬ ਕੇ ਤੇ ਡਿੱਗਣ ਲੱਗ ਗਈਆਂ। ਜਦੋਂ ਡਿੱਗੀਆਂ ਮੂੰਹ 'ਚ ਝੱਗ ਆਉਣ ਲੱਗ ਗਈ ਜੀ। ਝੱਗ ਆਈ ਤੇ ਬਾਅਦ ਨਾਲ ਦੇ ਨਾਲ ਮੈਂ ਡਾਕਟਰ ਨੂੰ ਵੀ ਫੋਨ ਕੀਤਾ, ਡਾਕਟਰ ਵੀ ਆ ਗਏ। ਜਿੰਨੀਆਂ ਕੁ ਬਚਾਈਆਂ ਗਈਆਂ ਬਚਾ ਲਈਆਂ, ਬਾਕੀ ਜਿਹੜੀਆਂ ਮ- ਮਰ ਗਈਆਂ।
ਇਹ ਥੋੜੇ ਜਿਹੇ ਟਾਈਮ 'ਚ ਹੀ ਮਰ ਗਈਆਂ ਇਹ?
ਪੰਜ ਸੱਤ ਦਸ ਮਿੰਟਾਂ 'ਚ ਜੀ, ਇੰਨੀ ਤਕੜੀ ਜ਼ਹਿਰੀਲੀ।
ਪ੍ਰਸ਼ਾਸਨ ਨੂੰ ਕੋਈ ਜਾਣਕਾਰੀ ਦਿੱਤੀ ਹੈ ਤੁਸੀਂ?
ਪ੍ਰਸ਼ਾਸਨ ਦਿੱਤੀ ਜਾਣਕਾਰੀ, ਜਾਣ ਲੱਗੇ ਆ।
ਕੀ ਹੈ ਇੱਥੇ, ਕੀ ਲੱਗਦਾ ਜ਼ਹਿਰੀਲਾ
ਦੇਖੋ ਸਾਥੀਓ ਵੀ ਆਪਣੀ ਇਸ ਬੈਲਟ ਨੂੰ ਕੈਂਸਰ ਬੈਲਟ ਕਿਹਾ ਜਾਂਦਾ। ਕਿਉਂ ਕਿਹਾ ਜਾਂਦਾ? ਵੀ ਸ਼ਰੇਆਮ ਤਾਂ ਸਾਡਾ ਜ਼ਹਿਰੀਲਾ ਪਾਣੀ ਸੜਕਾਂ ਤੇ ਖੜਾ।
ਤੇ ਇਹਦਾ ਤੁਹਾਨੂੰ ਲੱਗਦਾ ਕੋਈ ਖਾਸ ਪ੍ਰਬੰਧ ਹੋਣਾ ਚਾਹੀਦਾ ਜੀ?
ਕੀ ਹੈਗਾ ਤੁਹਾਡਾ ਜੀ?
ਸਰ, ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਹਾਂ, ਕੀ ਗੱਲ ਕੀ ਹੋਈ ਅੱਜ ਇੱਥੇ?
ਗੱਲ ਸਾਥੀਓ, ਜਦੋਂ ਅਸੀਂ ਇੱਥੇ ਆਏ ਆ ਵੀ ਸਾਥੀ ਨਾ ਵੇਖਿਆ ਵੀ ਇਹਦੀਆਂ ਭੇਡਾਂ ਨੇ ਇੱਥੇ ਜ਼ਹਿਰੀਲਾ ਪਾਣੀ ਪੀਤਾ, ਬੱਕਰੀਆਂ ਨੇ ਪੀਤਾ ਪਾਣੀ, ਤੇ ਉਹ ਅਚਾਨਕ ਹੀ ਡਿੱਗ ਪਈਆਂ ਇੱਥੇ।
ਅੱਛਾ।
ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਅਠਾਰਾਂ ਉੱਨੀ ਨਗ ਆ ਜਿਹੜੇ ਮੌਕੇ ਤੇ ਮਰ ਗਏ ਆ।
ਓਕੇ।